ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਤਪਤ ਤਵੀ ਤੇ ਬੈਠੀ ਆਤਮਾ ਦੀ ਆਵਾਜ਼।
ਇਤਿਹਾਸ ਦੀਆਂ ਕਈਆਂ ਘਟਨਾਵਾਂ ਮਨੁੱਖਤਾ ਨੂੰ ਝੰਜੋੜ ਕੇ ਰੱਖ ਦਿੰਦੇ ਹਨ, ਪਰ ਇੱਕ ਵਾਰੀ ਧਰਤੀ ਤੇ ਇੱਕ ਐਸੀ ਰੂਹ ਆਈ ਜੋ ਦੁੱਖ ਦੀਆਂ ਉੱਚੀਆਂ ਪਰਖਾਂ 'ਚ ਵੀ ਅਮਨ ਦੀ ਰਾਹ ਨੂੰ ਨਹੀਂ ਛੱਡਦੀ। ਗੱਲ ਕਰ ਰਹੇ ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ, Sikh ਧਰਮ ਦੇ ਪੰਜਵੇਂ ਪਾਤਸ਼ਾਹ, ਜੋ ਸਹਿਨਸ਼ੀਲਤਾ ਅਤੇ ਭਗਤੀ ਦੇ ਪ੍ਰਚਾਰਕ ਸਨ।
ਲਾਹੌਰ ਦੀਆਂ ਗਲੀਆਂ, ਸੋਲਾਂ ਸੌ ਛੇ ਈਸਵੀ, ਲਾਹੌਰ। ਗਰਮੀ ਚਮਕ ਰਹੀ ਸੀ, ਪਰ ਜੋ ਹੋਣ ਜਾ ਰਿਹਾ ਸੀ, ਉਸ ਦੀ ਗਰਮੀ ਸਿਰਫ ਸਰੀਰਕ ਨਹੀਂ ਸੀ, ਇਹ ਮਨੁੱਖਤਾ ਦੇ ਧੀਰਜ ਦੀ ਕਸੌਟੀ ਸੀ। ਗੁਰੂ ਅਰਜਨ ਦੇਵ ਜੀ ਨੂੰ ਕੈਦ ਕਰ ਲਿਆ ਗਿਆ। ਦੋਸ਼: ਸੱਚ ਬੋਲਣਾ, ਜ਼ੁਲਮ ਦੀ ਵਿਰੋਧੀ ਗੱਲ ਕਰਨੀ। ਤਪਤ ਤਵੀ ਤੇ ਬੈਠਣਾ। ਗੁਰੂ ਸਾਹਿਬ ਨੂੰ ਕਿਹਾ ਗਿਆ, ਆਪਣੇ ਉਪਦੇਸ਼ ਵਾਪਸ ਲੈ ਲਓ, ਝੁਕ ਜਾਓ। ਪਰ ਗੁਰੂ ਜੀ ਝੁਕੇ ਨਹੀਂ। ਉਹਨਾਂ ਨੂੰ ਤਪਤ ਤਵੀ ਤੇ ਬਿਠਾਇਆ ਗਿਆ। ਲੋਹੇ ਦੀ ਤਵੀ ਜਿਸ ਨੂੰ ਅੱਗ ਨਾਲ ਸੁਲਗਾਇਆ ਗਿਆ, ਉੱਪਰੋਂ ਖੌਲਤਾ ਪਾਣੀ ਵੀ ਪਾਇਆ ਗਿਆ। ਪਰ ਗੁਰੂ ਜੀ ਨੇ ਇੱਕ ਸ਼ਬਦ ਕਿਹਾ, ਤੇਰਾ ਕੀਆ ਮੀਠਾ ਲਾਗੈ। ਆਤਮਕ ਸ਼ਾਂਤੀ। ਉਹਨਾਂ ਦੇ ਹੋਠਾਂ ਤੇ ਕੋਈ ਗਿਲਾ ਨਹੀਂ ਸੀ, ਚਿਹਰਾ ਅਜੇ ਵੀ ਰੂਹਾਨੀ ਨੂਰ ਨਾਲ ਭਰਪੂਰ ਸੀ। ਉਹਨਾਂ ਦੀ ਥਾਂ ਹੋਰ ਕੋਈ ਹੋਵੇ ਤਾਂ ਚੀਖ ਉੱਠੇ, ਪਰ ਗੁਰੂ ਸਾਹਿਬ ਦੀ ਚੁੱਪ ਇੱਕ ਉੱਚੇ ਆਤਮਕ ਅਸਥਾਨ ਦੀ ਗਵਾਹੀ ਸੀ। ਇਹ sikhi ਦੀ ਪਹਿਲੀ ਸ਼ਹੀਦੀ ਸੀ, ਪਰ ਇਹ ਇੱਕ ਰਾਹ ਸੀ ਜੋ ਅੱਗੇ ਸੌੜੀਆਂ ਦੀ ਪੰਗਤ ਨੂੰ ਜਨਮ ਦੇਵੇਗਾ।
ਜੀਵਨ ਦਾ ਸਿਧਾਂਤ। ਗੁਰੂ ਅਰਜਨ ਦੇਵ ਜੀ ਸਾਨੂੰ ਸਿਖਾਉਂਦੇ ਹਨ ਕਿ ਜ਼ੁਲਮ ਸਾਹਮਣੇ ਵੀ ਸੱਚਾ ਜੀਵਨ ਜਿਉਣਾ ਕੀ ਹੁੰਦਾ ਹੈ। ਇਹ ਸਿਰਫ ਇੱਕ ਵਿਰੋਧ ਨਹੀਂ ਸੀ, ਇਹ ਸੀ ਅੰਦਰੂਨੀ ਅਮਨ, ਸੰਤੋਖ ਅਤੇ ਭਰੋਸੇ ਦੀ ਕਮਾਈ।
ਆਓ ਅਸੀਂ ਸਿਰ ਝੁਕਾਈਏ ਉਸ ਮਹਾਨ ਸ਼ਹੀਦੀ ਦੇ ਚਰਨਾਂ ਵਿੱਚ, ਜਿਸ ਨੇ ਸਾਡੀ ਆਜ਼ਾਦ ਸੋਚ, ਭਗਤੀ ਅਤੇ ਅਨਾਹਤ ਰਾਹ ਤੇ ਚੱਲਣ ਲਈ ਆਪਣਾ ਸਰੀਰ ਭੇਟ ਕਰ ਦਿੱਤਾ। ਇਹ ਗੱਲ ਸਿਰਫ ਇਤਿਹਾਸ ਦੀ ਨਹੀਂ, ਇਹ ਸਾਡੀ ਆਤਮਾ ਦੀ ਰਾਹਦਾਰੀ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਾਡੀ ਰੂਹ ਨੂੰ ਸਦਾ ਸੱਚੀ ਰਾਹ ਦੀ ਯਾਦ ਦਿਲਾਉਂਦੀ ਰਹੇ।